ਸਾਹਨੇਵਾਲ ਨੰਦਪੁਰ ਪ੍ਰੇਮ ਕਲੋਨੀ ਦੀਆਂ ਤਸਵੀਰਾਂ, ਜਿੱਥੇ ਵਾਰਡ ਵਾਸੀਆਂ ਦਾ ਦੱਸਣਾ ਹੈ ਕਿ ਕਈ ਦਿਨਾਂ ਤੋਂ ਟੈਂਕੀ ਦੀ ਪਾਣੀ ਦੀ ਸਮੱਸਿਆ ਹੈ। ਕਿਹਾ ਕਿ ਵਾਰਡ ਵਾਸੀ ਪਾਣੀ ਦੀ ਸਮੱਸਿਆ ਤੋਂ ਕਾਫੀ ਪਰੇਸ਼ਾਨ ਹਨ। ਉੱਥੇ ਹੀ ਵਾਰਡ ਦੇ ਸਾਬਕਾ ਕੌਂਸਲਰ ਵੀ ਕੀਤੀ ਗੱਲਬਾਤ, ਕੀ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
ਨਗਰ ਕੌਂਸਲਰ, ਨਗਰ ਕੌਂਸਲਰ।
ਸਮੱਸਿਆ ਆ ਰਹੀ?
ਨਮਸਕਾਰ ਸਰ, ਅਸੀਂ ਪ੍ਰੇਮ ਕੋ ਅਨੰਦਪੁਰ ਸਾਹਨੇਵਾਲ ਪ੍ਰੇਮ ਕਲੋਨੀ 'ਚ ਗੱਲ ਕਰਦੇ ਪਏ ਆ। ਉਰੇ ਪਾਣੀ ਦੀ ਬਹੁਤ ਜ਼ਿਆਦਾ ਸਮੱਸਿਆ ਹੈਗੀ ਆ। ਪਾਣੀ ਤਿੰਨ ਚਾਰ ਦਿਨ ਤੋਂ ਕਦੀ ਗੰਦਾ ਆ ਜਾਂਦਾ, ਕਦੀ ਪਾਣੀ ਆਉਂਦਾ ਹੀ ਨਹੀਂ ਜੀ। ਅੱਜ ਸੱਤੇ ਪਾਜੀ ਨੂੰ ਕਹਿ ਕੇ ਅਸੀਂ ਆ ਟੈਂਕਰ ਮੰਗਾਇਆ ਜੀ। ਬਹੁਤ ਸਾਡੇ ਇੱਕ ਉਰੇ ਮਰਗ ਵੀ ਹੋ ਗਈ ਸੀਗੀ ਜਵਾਕ ਦੀ, ਇੱਕ ਸਾਡੇ ਘਰੇ ਉਰੇ ਪ੍ਰੋਗਰਾਮ ਸੀਗਾ। ਸੱਤੇ ਭਾਜੀ ਦਾ ਅਸੀਂ ਬਹੁਤ ਹੱਥ ਪੈਰ ਮਿੰਨਤਾਂ ਜੋੜੇ, ਉਹਨਾਂ ਨੂੰ ਕਿਹਾ ਸਾ- ਸਾਡੇ ਕੋਲ ਟੈਂਕਰ ਭੇਜੋ ਜੀ। ਅਸੀਂ ਅ ਗਰੀਬ ਬੰਦਾ ਕਿੱਧਰ ਜਾਊਗਾ ਪਾਣੀ ਲੈਣ ਵਾਸਤੇ?
ਕਿੰਨੇ ਨੰਬਰ ਵਾਰਡ ਹੈ ਜੀ?
ਆ ਚੌਦਾਂ ਨੰਬਰ ਵਾਰਡ ਹੈਗਾ ਜੀ।
ਕਿਹੜਾ ਮਹੱਲਾ ਹੈ?
ਪ੍ਰੇਮ ਕਲੋਨੀ।
ਪ੍ਰੇਮ ਕਲੋਨੀ।
ਕਿੰਨੇ ਦਿਨਾਂ ਤੋਂ ਪਾਣੀ ਦੀ ਸਮੱਸਿਆ ਜਿਹੜੀ ਹੈ?
ਆ ਤਿੰਨ ਚਾਰ ਦਿਨ ਹੋ ਗਏ। ਇੱਕ ਦਿਨ ਆਇਆ ਸੀਗਾ, ਪਾਣੀ ਗੰਦਾ ਆਇਆ ਸੀਗਾ, ਉਹ ਤੋਂ ਬਾਅਦ ਦੂਜੇ ਦਿਨ ਆਇਆ ਨਹੀਂ। ਕਦੇ ਕਹਿੰਦੇ ਟੰਕੀ ਖਰਾਬ ਹੋ ਗਈ, ਕਦੇ ਕਹਿੰਦੇ ਵਾਲ ਖਰਾਬ ਹੋ ਗਿਆ, ਕਦੇ ਕੋਈ ਕਹਿੰਦੇ ਕੁਝ ਖਰਾਬ ਹੋ ਗਿਆ ਜੀ। ਆ ਗਰੀਬ ਜਨਤਾ ਕਿੱਦਾਂ ਨੂੰ ਜਾਊਗੀ? ਸਾਡੇ ਕੋਲ ਕਿਹੜਾ ਮੋਟਰ ਲੱਗੀ ਆ? ਅਸੀਂ ਦਿਹਾੜੀ ਮਜ਼ਦੂਰ ਬੰਦੇ ਕ- ਕੰਮ ਕਰਨ ਵਾਲੇ ਹੈਗੇ ਜੀ। ਆ ਬੀਬੀਆਂ ਕਿੱਦਾਂ ਨੂੰ ਜਾਣਗੇ ਸਾਰੀ?
ਦਿਹਾੜੀ 'ਚ ਪਹਿਲਾਂ ਕਿੰਨੀ ਵਾਰ ਪਾਣੀ ਆਉਂਦਾ ਸੀਗਾ ਟੈਂਕੀ ਦੇ?
ਪਹਿਲੇ ਦੋ ਵਾਰ ਆਉਂਦਾ ਸੀਗਾ ਜੀ।
ਦੋ ਵਾਰੀ, ਸਵੇਰੇ ਸ਼ਾਮ।
ਹੁਣ ਤਾਂ ਇੱਕ ਵਾਰ ਆ ਜਾਂਦਾ, ਉਹ ਵੀ ਪੂਰਾ ਚੱਜ ਨਾਲ ਨਹੀਂ ਆਉਂਦਾ ਜੀ।
ਗੰਦ ਆਂਦਾ, ਗੰਦ, ਕੀੜੇ ਆ ਰਹੇ ਆ, ਪੀਲਾ ਪਾਣੀ।
ਗੰਦ ਆਉਂਦਾ, ਕਦੇ ਕੀੜੇ ਆਏ, ਕਦੇ ਪ- ਇੱਕਦਮ ਜਿਵੇਂ ਨਾਲੇ ਦਾ ਪਾਣੀ ਆਉਂਦਾ, ਉਹਦਾ ਆਉਂਦਾ ਜੀ।
ਉਹ ਜੀ ਅਸੀਂ ਤਾਂ ਉੱਥੋਂ ਭਰ ਕੇ ਲੈ ਕੇ ਆਏ ਸ਼ਮਸ਼ਾਨ ਘਾਟ ਚੋਂ ਪਾਣੀ, ਮੜੀਆਂ ਦੇ ਵਿੱਚੋਂ ਭਰ ਕੇ ਲੈ ਕੇ ਆਉਂਦੇ ਜੀ ਪਾਣੀ ਅਸੀਂ ਪੀਣ ਵਾਸਤੇ। ਸਾਡੇ ਕੋਲੇ ਹੈ ਨਹੀਂ ਜੀ ਇੰਨਾ ਪਾਣੀ, ਕਿਉਂ ਵਰਤਣ ਲਾਇਕ ਹੈ ਹੀ ਨਹੀਂ ਪਾਣੀ, ਅਸੀਂ ਕਿੱਥੋਂ ਵਰਤ ਲਾਂਗੇ ਜੀ?
ਬੱਚੇ ਛੋਟੇ ਛੋਟੇ ਬਿਮਾਰ।
ਬੱਚੇ ਇੰਨੇ ਇੰਨੇ ਨੇ ਸਾਡੇ ਜੀ।
ਸਮੱਸਿਆ ਦਾ ਹੱਲ ਨਹੀਂ ਕਰਦੇ?
ਹੁਣ ਜਵਾਕਾਂ ਵਾਸਤੇ ਪਾਣੀ ਉੱਥੋਂ ਲੈ ਕੇ ਆਉਂਦੇ ਜੀ ਮੜੀਆਂ ਚੋਂ। ਨਹੀਂ, ਅਸੀਂ ਨਹੀਂ ਕੀਤੀ ਜੀ, ਅਜੇ ਤੱਕ ਨਹੀਂ ਕੀਤੀ।
ਕੌਂਸਲਰ ਨੂੰ ਦੱਸਿਆ ਆਪਣੇ?
ਕੌਂਸਲ ਨੂੰ ਦੱਸਿਆ, ਕੌਂਸਲਰ ਨਹੀਂ ਸਾਡਾ ਕੋਈ ਸੁਣਦਾ ਜੀ।
ਐਮਐਲਏ ਨੂੰ ਦੱਸਿਆ ਇੱਥੋਂ ਦੇ?
ਐਮਐਲਏ ਨੂੰ ਦੱਸਿਆ ਨਹੀਂ ਜੀ ਅਜੇ ਤੱਕ। ਠੀਕ ਹੈ ਜੀ। ਜਿੰਦਰ ਐਮਸੀ ਆ ਜੀ ਸਾਡਾ, ਉਰੇ ਦਾ ਹੀ ਆ।
ਉਹ ਮਹਿਲਾਵਾਂ ਨਾਲ ਵੀ ਗੱਲਬਾਤ ਕਰਦੇ ਹਾਂ, ਕਿਸ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਇੱਥੇ ਆ ਰਹੀ ਆ ਕਿ ਪਾਣੀ ਦੀ ਜਿਹੜੀ ਸਮੱਸਿਆ?
ਪਾਣੀ ਦੀ ਸਮੱਸਿਆ ਜੀ ਸਾਡੇ ਇੱਧਰ ਜੀ, ਅਸੀਂ ਪਾਣੀ ਮੰਗਾਉਂਦੇ ਤਾਂ ਆ ਜਾਂਦਾ। ਉਹ ਵੀ ਸੱਤਾ ਵੀਰ ਜੀ ਸਾਡੇ ਪਾਣੀ ਭੇਜਦਾ ਤਾਂ ਸਾਨੂੰ ਪਾਣੀ ਮਿਲਦਾ, ਨਹੀਂ ਤਾਂ ਸਾਨੂੰ ਇੱਥੇ ਪਾਣੀ ਨਹੀਂ ਮਿਲਦਾ। ਅਗਰ ਪਾਣੀ ਛੱਡਦੇ ਨੇ, ਜਾਂ ਤਾਂ ਕੀੜੇ ਆਉਂਦੇ ਨੇ ਜਾਂ ਨਾਲੀਆਂ ਦਾ ਪੈਪਾਂ ਦਾ ਪਾਣੀ ਆਉਂਦਾ, ਉਹ ਪੀ ਕੇ ਸਾਡੇ ਬੱਚੇ ਹੁੰਦੇ ਬਿਮਾਰ, ਅਸੀਂ ਖੁਦ ਬਿਮਾਰ ਹੋ ਜਾਂਦੇ ਹਾਂ। ਕਿੰਨਾ ਕੁ ਅਸੀਂ ਇਹਨਾਂ ਨੂੰ ਕਹਾਂਗੇ? ਪਿਛਲੀ ਵਾਰ ਇਹਨਾਂ ਨੇ ਨਾਲੇ ਤੱਕ ਪਟਾਤੇ ਸੀ, ਕਹਿੰਦੇ ਜੀ ਤੁਹਾਡੇ ਪੈਪਾਂ ਦਾ ਪਾਣੀ ਗੰਦਾ। ਅਸੀਂ ਆਪਣੀਆਂ ਪੈਪਾਂ ਹੀ ਪਟਾ ਕੇ ਬਾਹਰ ਕਢਵਾਤੀਆਂ, ਉਹ ਫਿਰ ਵੀ ਸਾਡਾ ਪਾਣੀ ਉੱਦਾਂ ਦਾ ਉੱਦਾਂ ਹੀ ਗੰਦਾ ਹੈ ਜੀ ਹੱਲੇ ਤੱਕ ਵੀ। ਟੈਂਕੀ ਮੈਨੂੰ ਤਾਂ ਲੱਗਦਾ ਜਦੋਂ ਦੀ ਟੈਂਕੀ ਬਣੀ ਹੈ, ਅੱਜ ਤੱਕ ਉਹ ਸਾਫ਼ ਹੀ ਨਹੀਂ ਹੋਈ ਹੈ। ਪਤਾ ਨਹੀਂ ਉਹਦਾ ਢੱਕਣ ਹੈ ਵੀ ਹੈ ਕਿ ਨਹੀਂ ਹੈ, ਵੀ ਜਾਲੀਆਂ ਹੁੰਦੀਆਂ ਪਾਟੀਆਂ ਪਈਆਂ। ਸਾਡੀ ਇਹ ਬੇਨਤੀ ਹੈ ਜੀ, ਇੱਕ ਵਾਰੀ ਸਾਡੀ ਟੈਂਕੀ ਸਾਫ਼ ਕਰਾਈ ਜਾਏ ਔਰ ਸਾਨੂੰ ਪਾਣੀ ਸਾਫ਼ ਮਿਲਣਾ ਚਾਹੀਦਾ ਪ੍ਰੋਪਰ।
ਆਪਾਂ ਜੀ ਸਾਹਨੇਵਾਲ ਪ੍ਰੇਮ ਕਲੋਨੀ ਅਨੰਦਪੁਰ ਚੋਂ ਗੱਲ ਕਰ ਰਹੇ ਹਾਂ ਜੀ, ਦਸ ਨੰਬਰ ਵਾਰਡ 'ਤੇ, ਚੌਦਾਂ ਨੰਬਰ ਵਾਰਡ 'ਚ ਗੱਲ ਕਰ ਰਹੇ ਹਾਂ ਜੀ। ਸਾਨੂੰ ਜੀ ਹੱਕ ਦਵਾ ਦਿਓ ਸਾਡਾ, ਠੀਕ ਹੈ ਜੀ। ਬੱਚੇ ਬਿਮਾਰ ਹੁੰਦੇ ਆ, ਇਹ ਜੀ ਸਰਕਾਰ ਨੂੰ ਹੀ ਉਹ ਆ ਜੀ। ਕੱਲ੍ਹ ਨੂੰ ਬੱਚੇ ਬਿਮਾਰ ਹੋਣਗੇ, ਤੁਹਾਡੇ ਸਰਕਾਰ ਤੇ ਪੈਣਾ ਜੀ ਉਹ, ਠੀਕ ਹੈ ਜੀ। ਸਾਨੂੰ ਪਾਣੀ ਜਦੋਂ ਕਹਿੰਦੇ ਗੰਦਾ ਪਾਣੀ ਆ ਗਿਆ ਜੀ, ਨਾਲੀ 'ਚ ਪਾਣੀ ਆਉਂਦਾ, ਕੀੜੇ ਆਉਂਦੇ ਆ ਜੀ। ਹਾਂਜੀ, ਡੈਥ ਹੋ ਗਈ ਇਨਫੈਕਸ਼ਨ ਕਰਕੇ ਜੀ। ਹੁਣ ਸਰਕਾਰ ਨੂੰ ਪੈਂਦਾ ਜੀ ਇਹ।
ਤੇ ਕਹਿੰਦਾ ਕਿਉਂ ਨਹੀਂ ਫਿਰ?
ਹਾਂਜੀ, ਬਿਮਾਰੀਆਂ ਦਾ ਬਹੁਤ ਖਤਰਾ ਜੀ।
ਬਿਮਾਰੀਆਂ ਦਾ ਕਿੰਨਾ ਖਤਰਾ ਹੈਗਾ?
ਪਾਣੀਆਂ 'ਚ ਕੀੜੇ ਆਵਾਂਗੇ, ਜਵਾਕ ਪੀਣਗੇ ਤਾਂ ਹੀ ਬਿਮਾਰ ਹੋਣਗੇ ਜੀ। ਜੇ ਪਾਣੀ 'ਚ ਕੀੜੇ ਨਹੀਂ ਆਣਗੇ, ਕਿੱਥੋਂ ਜਵਾਕ ਬਿਮਾਰ?
ਕੌਣ ਜ਼ਿੰਮੇਵਾਰ ਹੈ ਇਸ ਦੀ ਸਫਾਈ ਕੌਣ ਨਹੀਂ ਕਰਾ ਰਿਹਾ?
ਬਾਰਾਂ ਤੇਰਾਂ ਮਹੀਨੇ ਦਾ ਜਵਾਬ
ਐਮਸੀ ਨਹੀਂ ਕਰਾਉਂਦਾ ਜੀ ਸਫਾਈ। ਹਾਂਜੀ, ਸੱਤੇ ਵੀਰੇ ਨੂੰ ਕਹਿੰਦੇ ਆ ਜੀ, ਉਹ ਸੁਣਦੇ ਨੇ ਥੋੜੀ ਮੋਟੀ, ਨਹੀਂ ਹੋਰ ਕੋਈ ਸੁਣਦਾ ਨਹੀਂ ਜੀ। ਹੋਰ ਜੀ ਕਿਹਨੂੰ ਕਹੀਏ ਜੀ? ਜਿੰਦਰ ਨੂੰ ਕਹਿੰਦੇ ਆ, ਉਹ ਸੁਣਦਾ ਨਹੀਂ ਜੀ।
ਜਿਹੜਾ ਐਮਸੀ ਸਾਡਾ ਉਹ ਸੁਣਦਾ ਨਹੀਂਗਾ, ਜਿਹੜਾ ਹੁਣ ਆਪ- ਆਪਣੇ ਨਾਲ ਖੜਾ ਵਾ ਜੀ, ਉਹਦੀ ਤਾਂ ਅਸੀਂ ਕਰਨੀ ਹੀ ਕਰਨੀ ਆ ਜੀ। ਜਿਹੜਾ ਮੌਜੂਦਾ ਕੌਂਸਲਰ ਆ।
ਅੱਗੇ ਇਹੀ ਬੇਨਤੀ ਹੈ ਜੀ, ਪਾਣੀ ਸਾਫ਼ ਕਰਾਇਆ ਜਾਵੇ ਜੀ।
ਕਿੰਨੀ ਆਬਾਦੀ ਕਿੰਨੀ ਹੈ ਇੱਥੇ?
ਹਾਂਜੀ,
ਆਬਾਦੀ ਕਿੰਨੇ ਲੋਕ ਰਹਿੰਦੇ ਆ ਇਸ ਇਲਾਕੇ?
ਇਸ ਇਲਾਕੇ 'ਚ ਹੈਗੇ ਜੀ ਦਸ ਕੁ ਹਜ਼ਾਰ ਲੋਕ ਆ ਜੀ।
ਪਾਣੀ ਤਾਂ ਟੈਂਕੀ ਦਾ ਨਹੀਂ ਆ ਰਿਹਾ, ਕਿਵੇਂ ਫਿਰ ਸਰਦਾ ਇਹਦਾ?
ਆ ਦੇਖੋ ਜੀ, ਤੁਹਾਡੇ ਸਾਹਮਣੇ ਤਾਂ ਗੱਲ ਕਰ ਰਹੇ ਆ, ਜਿਨ੍ਹਾਂ ਨੇ ਸਮਰਸੀਬਲ ਲਾਇਆ ਉਧਰੋਂ ਅਸੀਂ ਪਾਣੀ ਭਰ ਲੈਂਦੇ ਆ ਜੀ।
ਹਲਕਾ ਹਲਕਾ ਪਾਣੀ ਆਉਂਦਾ ਜੀ।
ਠੀਕ ਹੈ ਜੀ, ਸਮਰਸੀਬਲ ਲੱਗਿਆ ਉਹਨਾਂ ਤੋਂ ਪਾਣੀ ਭਰ ਕੇ ਅਸੀਂ ਬਾਲਟੀ ਬਾਲਟੀ ਭਰ ਕੇ ਲੈ ਕੇ ਜਾਂਦੇ ਆ। ਠੀਕ ਹੈ ਜੀ, ਹੁਣ ਤਾਂ ਮੰਗਾ ਲਿਆ ਸੀ, ਇਹ ਟੈਂਕਰ ਮੰਗਾਤਾ ਸਾਨੂੰ, ਉਹ ਵੀ ਸੱਤੇ ਵੀਰੇ ਨੇ ਮੰਗਾਤਾ, ਕੋਈ ਚੱਕਰ ਵਾਲੀ ਗੱਲ ਨਹੀਂ ਜੀ। ਹੁਣ ਅਸੀਂ ਕੀ ਕਰ ਸਕਦੇ ਆ ਇਹਦੇ ਵਿੱਚ?
ਪ੍ਰਸ਼ਾਸਨ ਤੋਂ ਕੀ ਮੰਗ ਆ?
ਪ੍ਰਸ਼ਾਸਨ ਤੋਂ ਅਸੀਂ ਐ ਮੰਗਾ, ਸਾਡੇ ਪਾਣੀ ਸਾਫ਼ ਆਉਣਾ ਚਾਹੀਦਾ ਜੀ, ਵਧੀਆ ਆਉਣਾ ਚਾਹੀਦਾ, ਪ੍ਰੋਪਰ ਆਉਣਾ ਚਾਹੀਦਾ। ਨਾਲੇ ਜੀ ਇਹ ਹੱਥ ਜੋੜ ਕੇ ਬੇਨਤੀ ਹੈ ਜੀ, ਇਹ ਤੋਂ ਵੱਡੀ ਬਿੱਲ ਭਰਦੇ ਆ ਨਾਲੇ ਪਾਣੀ ਦਾ ਜੀ।
ਬਿੱਲ ਭਰਦੇ ਹਾਂ ਅਸੀਂ ਤਾਂ ਪਾਣੀ ਦਾ, ਬਿੱਲ ਭਰਦੇ ਹਾਂ ਜੀ ਅਸੀਂ ਪਾਣੀ ਦਾ। ਇਹ ਵੀ ਨਹੀਂ ਵੀ ਅਸੀਂ ਬਿੱਲ ਨਹੀਂ ਭਰਦੇ, ਮਹੀਨੇ ਬਾਅਦ ਬਿੱਲ ਪਾਣੀ ਦਾ ਦਿੰਦੇ ਤਾਂ ਵੀ ਸਾਨੂੰ ਪਾਣੀ ਦੀ ਪ੍ਰੋਬਲਮ ਇੰਨੀਆਂ ਨੇ। ਅਸੀਂ ਕਿੱਥੇ ਜਾਵਾਂਗੇ ਪਾਣੀ ਲੈਣ? ਬੱਚੇ ਸਾਡੇ ਉੱਦਾਂ ਛੋਟੇ ਛੋਟੇ ਨੇ ਹੈਂ, ਅਗਰ ਇੱਕ ਬੱਚੇ ਨੂੰ ਛੱਡਦੇ ਹਾਂ, ਮੜੀਆਂ 'ਚ ਪਾਣੀ ਲੈ ਕੇ ਆਉਂਦੇ ਅਸੀਂ ਹੈਂ। ਤੇਰਾਂ ਸਾਲ ਦਾ ਸਾਡਾ ਬੱਚਾ ਮਰ ਗਿਆ, ਕੀ ਪਤਾ ਇਹ ਪਾਣੀ ਪੀ ਕੇ ਕਾਰਨ ਮਰ ਗਿਆ ਹੋਵੇ ਅਗਲਾ।
ਤੇਰਾਂ ਮਹੀਨੇ ਦਾ,
ਇਨਫੈਕਸ਼ਨ ਇੰਨੇ ਹੋ ਗਈ ਹੁੰਦੇ ਹੈਂ ਦੁਨੀਆ ਭਰ ਦੀ ਬੱਚੇ ਦੇ।
ਤੇਰਾਂ ਦਿਨ ਦਾ।
ਤੇਰਾਂ ਦਿਨ ਦਾ ਬੱਚਾ ਸੀ, ਇੰਨੀ ਇਨਫੈਕਸ਼ਨ ਸੀ ਹੁੰਦੇ ਦੁਨੀਆ ਭਰ ਦੀ। ਜਦ ਉਹਦੀ ਮਾਂ ਪਾਣੀ ਪੀਊਗੀ, ਦੁੱਧ ਪਿਆਊਗੀ, ਉਹ ਇਨਫੈਕਸ਼ਨ ਬੱਚੇ ਦੀ ਜਾਣੀ। ਸਾਡੇ ਸਾਡੇ ਤੇ ਹੱਥ ਬੇ- ਬੇਨਤੀ ਹੈ ਵੀ ਸਾਡੇ ਇੱਥੇ ਪਾਣੀ ਸਾਫ਼ ਮਿਲੇ ਔਰ ਪਾਣੀ ਸਾਨੂੰ ਪ੍ਰੋਪਰ ਮਿਲੇ। ਨਹੀਂ ਤਾਂ ਜੀ ਸਾਡਾ ਕੋਈ ਹੱਲ ਕਰਨ, ਨਹੀਂ ਤਾਂ ਫਿਰ ਅਸੀਂ ਆਪਣਾ ਹੱਲ ਆਪ ਕਰਾਂਗੇ ਜਿੱਦਾਂ ਕਰਨਾ।
ਪਰਸੋਂ ਤੋਂ ਮੋਟਰ ਖਰਾਬ ਹੋਈ ਸੀਗੀ ਜੀ। ਉਹਦੇ ਵਿੱਚੋਂ ਪਰਸੋਂ ਜੋ ਹੋਈ ਆ, ਜੇਈ ਸਾਹਿਬ ਨੂੰ ਪਤਾ, ਏਡੀਓ ਸਾਹਿਬ ਨੂੰ ਪਤਾ, ਐਕਸ਼ਨ ਸਾਹਿਬ ਨੂੰ ਪਤਾ, ਮਹਿਕਮੇ ਨੂੰ ਸਾਰਿਆਂ ਨੂੰ ਪਤਾ, ਚਲੇ ਗਈ ਸੀ ਖਬਰ। ਚਲੋ ਉਹਨਾਂ ਨੇ ਜੋ ਆਰਡਰ ਦਿੱਤੇ ਮੋਟਰ ਕਢਾਉਣ ਦੇ, ਦਿਖਾਉਣ ਦੇ, ਚੈੱਕ ਕਰਾਉਣ ਦੇ, ਬੰਦੇ ਆਏ ਕਰਕੇ ਚਲੇ ਗਏ। ਪਰ ਉਹਦੇ ਵਿੱਚ ਤਾਰ ਸੜੀ ਨਿਕਲੀ, ਤਾਰ ਨਵੀਂ ਪੈ ਗਈ। ਉਸ ਤੋਂ ਬਾਅਦ ਟਰਾਂਸਫਾਰਮ ਦੀ ਪ੍ਰੋਬਲਮ ਆਈ, ਉਹਦੀ ਤਾਰ ਨਵੀਂ ਪੈ ਗਈ। ਅਤੇ ਹੁਣ ਟ੍ਰਿਪ ਮਾਰਦੀ ਸੀ ਮੋਟਰ, ਸਵੇਰੇ ਸ਼ਾਮ ਇੱਕ ਟਾਈਮ ਦਾ ਪਾਣੀ ਜ਼ਰੂਰ ਗਿਆ, ਪਰ ਅੱਜ ਸਵੇਰੇ ਨਾ ਜਾਣ ਕਰਕੇ ਥੋੜ੍ਹੀ ਹਲਚਲ ਮੱਚ ਗਈ ਫੇਰ ਵੀ। ਇਹਦੇ ਨਾਲ ਇਹ ਆ ਵੀ ਹੁਣ ਸਰਕਾਰੀ ਚੀਜ਼ ਆ, ਇਹਨਾਂ ਅਸੀਂ ਆਪਣਾ ਪੰਗਾ ਨਹੀਂ ਲੈ ਸਕਦੇ ਕੋਈ ਵੀ, ਆਪਣੀ ਮਰਜ਼ੀ ਨਹੀਂ ਕਰ ਸਕਦੇ ਕੋਈ। ਅਤੇ ਕਮੇਟੀ ਦਫ਼ਤਰ ਦੇ ਕੋਲ ਵੀ ਗਈ ਹੈ, ਉਸ ਸਾਹਿਬ ਨਾਲ ਗੱਲ ਹੋਈ ਆ ਸਤਪਾਲ ਜੀ ਦੀ, ਅਤੇ ਜੇਈ ਸਾਹਿਬ ਨਾਲ ਹੋਈ ਆ, ਅਤੇ ਸ਼ਾਇਦ ਐਕਸ਼ਨ ਸਾਹਿਬ ਨਾਲ ਵੀ ਹੋਈ ਆ।
ਤੇ ਉਹ ਕਹਿੰਦੇ ਵੀ ਕੋਈ ਨਹੀਂ, ਦੇਖਦੇ ਹੀ ਕਰਾ ਦਾਂਗੇ। ਪਰ ਮੁੱਦਾ ਇਹ ਆ ਵੀ ਹੁਣ ਜੇ ਕੋਈ ਪੱਲਿਓ ਕਰਾਉਣ ਵਾਲਾ ਹੋਵੇ ਤਾਂ ਹੈ ਨਹੀਂ। ਪਹਿਲਾਂ ਮੈਂ ਪੱਲਿਓ ਕਰਵਾਤੀ ਸੀ ਜ਼ਰੂਰ, ਤੇ ਕੁਝ ਸ਼ਰਾਰਤੀ ਅਨਸਰ ਨੇ, ਉਹ ਕਹਿੰਦੇ ਆ ਵੀ ਸ਼ਾਇਦ ਡਿਊਟੀ ਇਹਦੀ ਆ ਤਾਂ ਇਹੀ ਪੱਲਿਓ ਕਰਾਊਗਾ, ਵੀ ਠੇਕੇਦਾਰੀ ਆ। ਪਰ ਇਹ ਚੀਜ਼ ਨਹੀਂ, ਜੇ ਕੋਈ ਸਰਕਾਰੀ ਬਿਲਡਿੰਗ 'ਚ ਬੈਠੇ ਆ ਡੇਕੀ, ਤਾਂ ਉਹ ਮੁਲਾਜ਼ਮ ਨਹੀਂ ਕਰਾਉਣਗੇ ਠੀਕ ਉਹਨੂੰ, ਉਹ ਤਾਂ ਇੱਕ ਡਿਊਟੀ ਆ। ਇਸ ਕਰਕੇ ਵੀ ਪੱਲਿਓਂ ਪਹਿਲਾਂ ਮੈਂ ਕਰਾ ਚੁੱਕਿਆ, ਵੀ ਹੁਣ ਨਹੀਂ ਮੈਂ ਕਰਾ ਸਕਦਾ, ਸੌਰੀ। ਵੀ ਜੇ ਇਹ ਗੱਲ ਆ ਤਾਂ ਆਪਣੀ ਆਪ ਕੋਈ ਵੀ ਕਰਾ ਸਕਦਾ ਕਿ ਵੀ ਆਪਾਂ ਨੂੰ ਕੋਈ ਚੀਜ਼ ਦਾ ਇਤਰਾਜ਼ ਨਹੀਂ।
ਜਿਵੇਂ ਤੁਸੀਂ ਕਿਹਾ ਠੇਕੇਦਾਰ ਆ, ਤੇ ਕਿਸ ਤਰ੍ਹਾਂ ਦੀ ਠੇਕੇਦਾਰੀ?
ਹਾਂਜੀ, ਇਹ ਪ੍ਰਾਈਵੇਟ ਠੇਕੇਦਾਰੀ ਹੈ ਜੀ, ਠੇਕੇ ਤੇ ਲਈ ਹੋਈ ਆ। ਤੇ ਮਤਲਬ ਕਿ ਟੈਂਕੀ ਇਹਦੀ ਰਿਪੇਅਰ ਹੋਣੀ ਆ ਜਾਂ ਇਹ 'ਚ ਕੋਈ ਪ੍ਰੋਬਲਮ ਆ ਗਈ, ਸਮੱਸਿਆ ਆ ਗਈ, ਉਹ ਗੌਰਮੈਂਟ ਦਫ਼ਤਰ ਨੂੰ ਦੱਸਿਆ ਜਾਂਦਾ ਉਹਨੂੰ। ਤੇ ਇਹਨੂੰ ਸਿਰਫ ਆਪਰੇਟਰ ਦੇ ਤੌਰ 'ਤੇ ਮੈਨੂੰ ਦੇਖ ਸਕਦੇ ਹੋ, ਪੰਪ ਆਪਰੇਟਰ, ਵੀ ਇਹਨੂੰ ਚਲਾਉਣ ਦੀ ਤੇ ਇਹਦੀ ਦੇਖ ਰੇਖ ਦੀ ਜ਼ਿੰਮੇਵਾਰੀ ਆ, ਨਾ ਕਿ ਸੜਨ ਤੋਂ ਬਾਅਦ ਮੈਂ ਆਪਣੀ ਪੱਲਿਓ।
ਜਿਸ ਤਰ੍ਹਾਂ ਲੋਕਾਂ ਦਾ ਕਹਿਣਾ ਕਿ ਗੰਦਾ ਪਾਣੀ ਪੀਣ ਵਾਲਾ ਜਿਹੜਾ ਪਾਣੀ ਗੰਦਾ ਵਾ, ਬਿਮਾਰੀਆਂ ਫੈਲ ਰਹੀਆਂ ਨੇ, ਤੇ ਕਹਿੰਦੇ ਟੈਂਕੀ ਦੀ ਸਫਾਈ ਨਹੀਂ ਹੋਈ। ਤੁਸੀਂ ਕੀ
ਸਫਾਈ ਜੀ ਪਰਸੋਂ ਹੋਈ ਆ, ਉਹਦੀ ਡੇਟ ਉੱਥੇ ਟੈਂਕੀ 'ਤੇ ਲਿਖੀ ਹੋਈ ਆ, ਜਾ ਕੇ ਦੇਖ ਸਕਦੇ ਹੋ। ਤੇ ਉੱਪਰ ਜਾਲੀ ਲਵਾਈ ਆ ਨਵੀਂ, ਉਹ ਵੀ ਪੱਲਿਓ ਲਵਾਈ ਆ ਮੈਂ। ਸਟੀਲ ਦੀ ਜਾਲੀ ਲੱਗੀ ਆ, ਜਿਹੜੇ ਮੁੰਡਾ ਲਾ ਕੇ ਗਿਆ ਉਹ ਵੀ ਚੈੱਕ ਕਰ ਸਕਦੇ ਹੋ, ਬੰਦਾ ਚਲਾਓ ਉੱਤੇ ਚੜ੍ਹਾ ਕੇ ਦੇਖੋ, ਚੈੱਕ ਕਰੋ। ਵੀਡੀਓ ਮੇਰੇ ਕੋਲ ਮੌਜੂਦਾ ਪਈ ਆ, ਪਰਸੋਂ ਦੀ ਡੇਟ 'ਚ ਸਾਫ਼ ਹੋਈ ਆ, ਕੋਈ ਪਾਣੀ ਗੰਦਾ ਨਹੀਂ ਆ ਰਿਹਾ ਕਿਸੇ ਪਾਸਿਓਂ। ਹਾਂ, ਜਿਨ੍ਹਾਂ ਦੇ ਕੁਛ ਹੈ ਪ੍ਰੋਬਲਮ ਘਰਾਂ 'ਚ, ਉਹਨਾਂ ਦੇ ਆਪਣੇ ਕਨੈਕਸ਼ਨਾਂ ਦੀ ਆ। ਪਿਛਲੇ ਸਾਲ ਵੀ ਮੈਂ ਵੀਹ ਹਜ਼ਾਰ ਪੱਲਿਓ ਲਾ ਕੇ ਉਹ ਕਨੈਕਸ਼ਨ ਸਹੀ ਕਰਾਏ ਸੀ, ਵੀ ਚਲੋ ਕੋਈ ਨਹੀਂ, ਜੇ ਉਹਨਾਂ ਦੀ ਹੈ ਨਹੀਂ ਸੀਗੀ ਹਿੰਮਤ ਕਰਾਉਣ ਦੀ, ਮੈਂ ਕਿਹਾ ਚੱਲ ਯਾਰ ਮੈਂ ਕਰਵਾ ਦਿੰਦਾ। ਉਹ ਕਨੈਕਸ਼ਨ ਮੈਂ ਨਵੇਂ ਲਵਾਏ ਨੇ, ਦੁਬਾਰਾ ਕਰਾਏ ਨੇ, ਘੱਟੋ ਘੱਟ ਵੀਹ ਕਨੈਕਸ਼ਨ ਹੋਣਗੇ ਤੇ ਇੱਥੇ ਦੇ ਲੋਕਲ ਮੁੰਡੇ ਨੇ ਕਰੇ ਨੇ। ਅੱਜ ਵੀ ਮੌਜੂਦਾ ਕਨੈਕਸ਼ਨ ਉਹ ਚੱਲਦੇ ਨੇ। ਅਗਰ ਕਿਸੇ ਦੀ ਹੈਗੀ ਆ ਤਾਂ ਲ- ਸ਼ਾਇਦ ਹੋ ਸਕਦਾ ਵੀ ਇਹ ਇੱਕ ਸਿਆਸਤ ਖੇਡੀ ਜਾਂਦੀ ਇਹਦੇ ਵਿੱਚ, ਕਹਿ ਤਾ ਹੋਊ, ਪਰ ਲੈਬ ਟੈਸਟ ਹੁੰਦਾ ਪੰਦਰਾਂ ਦਿਨ ਬਾਅਦ, ਹਰ ਪੰਦਰਾਂ ਦਿਨ ਬਾਅਦ ਲੈਬ ਟੈਸਟ ਜਾਂਦਾ ਪਾਣੀ। ਲੈਬੋਰਟਰੀ ਵੱਲੋਂ ਠੀਕ ਆ, ਸਰਕਾਰੀ ਪਟਿਆਲਾ ਪਟਿਆਲਾ ਲੈਬੋਰਟਰੀ ਦੇ ਵਿੱਚ ਜਾ ਰਿਹਾ ਹੈ, ਬਿਲਕੁਲ ਸਹੀ ਆ ਰਿਹਾ ਪਾਣੀ। ਲੈਬ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਪਾਣੀ ਦੀ। ਆਪਾਂ ਪਾਣੀ ਦਾ ਆਪਣੇ ਮੋਟਰ ਤੋਂ ਚੈੱਕ ਕਰ ਸਕਦੇ ਹਾਂ ਆਪਾਂ, ਮੋਟਰ ਤੋਂ ਤੁਸੀਂ ਪੀ ਸਕਦੇ ਹੋ, ਤੁਸੀਂ ਦੇਖ ਸਕਦੇ ਹੋ, ਵੀਡੀਓ ਬਣਾ ਸਕਦੇ ਹੋ ਤੇ ਪੀ ਸਕਦੇ ਹੋ ਤੇ ਚੈੱਕ ਕਰਵਾ ਸਕਦੇ ਹੋ, ਕਿਤੇ ਹੋਰ ਵੀ ਕਰਾਉਣਾ, ਕੋਈ ਦਿੱਕਤ ਨਹੀਂ ਹੈ।
ਤੇ ਜਿਹੜਾ ਪਾਈਪਲਾਈਨ ਰਾਹੀਂ ਲੋਕਾਂ ਦੇ ਘਰ ਤੱਕ ਪਹੁੰਚਦਾ ਪਾਣੀ, ਤੇ ਜੇ ਉਹ ਗੰਦਾ ਹੁੰਦਾ ਤਾਂ ਉਹ ਕਿਸ ਦੀ ਜ਼ਿੰਮੇਵਾਰੀ ਆ ਵੀ ਉਹਨੂੰ ਚੈੱਕ ਕਰਾਇਆ?
ਉਹ ਜਿਹਦਾ ਕਨੈਕਸ਼ਨ ਹੈ ਜੀ, ਉਹਦੇ ਘਰ ਦੀ ਜ਼ਿੰਮੇਵਾਰੀ ਆ। ਉਹ ਕਨੈਕਸ਼ਨ ਤੋਂ ਖਰਾਬ ਹੋ ਰਿਹਾ, ਨਾ ਕਿ ਟੈਂਕੀ ਚੋਂ ਖਰਾਬ ਆ। ਚਾਰ ਸਾਢੇ ਚਾਰ ਸੌ ਫੁੱਟ ਤੋਂ ਪਾਣੀ ਆਉਂਦਾ, ਇਹ ਖਰਾਬ ਕਿੱਥੋਂ ਹੋ ਜਾਊਗਾ? ਜੇ ਟੈਂਕੀ ਦੀ ਗੱਲ ਕਰੀਏ, ਉਹਦੀ ਸਫਾਈ ਦੀ ਕਰੀਏ, ਉਹ ਆਪਾਂ ਤੁਹਾਨੂੰ ਪ੍ਰੂਫ ਦੇ ਸਕਦੇ, ਜਾ ਕੇ ਚੈੱਕ ਕਰਾ ਸਕਦੇ ਹੋ ਤੁਸੀਂ, ਕੋਈ ਵੀ ਬੰਦਾ ਭੇਜ ਸਕਦੇ ਹੋ।
ਪਰ ਇਹ ਸਮੱਸਿਆ ਘਰ ਤੱਕ ਹੱਲ?
ਦੇਖੋ ਹੁਣ ਜੋ ਕਹਿੰਦੇ ਐਕਸ਼ਨ ਸਾਹਿਬ ਦੇ ਨਾਲ ਗੱਲ ਹੋਈ ਇਹਨਾਂ ਦੀ, ਜੇ ਕਰਦੇ ਆ ਠੀਕ ਆ, ਨਹੀਂ ਫਿਰ ਦੇਖਦੇ ਆ, ਕੋਸ਼ਿਸ਼ ਕਰਾਂਗੇ, ਕੁਛ ਮੁਹੱਲੇ 'ਚੋਂ ਬੰਦੇ ਲਾਊਂਗਾ ਨਾਲ ਮੈਂ ਆਪਣੇ, ਤੇ ਅਸੀਂ ਆਪ ਕਰਾਵਾਂਗੇ ਫਿਰ ਆਪ। ਪਾਣੀ ਤਾਂ ਪਾਣੀ ਤਾਂ ਚਾਹੀਦਾ ਹੀ ਆ। ਜੋ ਮੇਰੇ ਨਾਲ ਜੁੜੇ ਲੋਕ ਉਹ ਤਾਂ ਮੈਨੂੰ ਕਹਿਣਗੇ ਨਾ ਵੀ ਯਾਰ ਪਾਣੀ ਤਾਂ ਦਿਓ ਸਾਨੂੰ, ਪਾਣੀ ਕਿੱਥੋਂ ਲਈਏ? ਟੈਂਕਰਾਂ 'ਚ ਤਾਂ ਪੂਰਾ ਹੋ ਨਹੀਂ ਸਕਦਾ, ਨਾ ਕਾਰਪੋਰੇਸ਼ਨ ਕਰ ਸਕਦੀ ਆ, ਕਿਉਂਕਿ ਇਹ ਨੱਬੇ ਪਰਸੈਂਟ ਟੈਂਕੀ ਤੇ ਆ।
ਹੁਣ ਇਹ ਜਿਹੜੀ ਟੈਂਕ ਟੈਂਕੀ ਦੀ ਜ਼ਿੰਮੇਵਾਰੀ ਆ, ਇਹ ਸੈਨੀਟੇਸ਼ਨ ਵਿਭਾਗ ਦੀ ਆ ਜਾਂ ਨਗਰ ਕੌਂਸਲ ਦੀ ਆ?
ਇਹ ਸੈਨੀਟੇਸ਼ਨ ਵਿਭਾਗ ਦੀ ਹੈ।
ਉਹ ਕਹਿ ਰਹੇ ਨੇ ਤੁਸੀਂ ਕਰਵਾ ਸਕਦੇ ਹੋ, ਇਹ ਆਪਣੀ ਹੱਦ ਤੋਂ ਬਾਹਰ ਜਾ ਚੁੱਕੀ ਹੈ।
ਤੇ ਹੱਥ
ਪਹਿਲਾਂ ਪੇਂਡੂ ਯੋਜਨਾ ਸੀ ਸੰਨ ਉਣਾਨਵੇਂ 'ਚ, ਪਰ ਹੁਣ ਇਹ ਕਾਰਪੋਰੇਸ਼ਨ 'ਚ ਬਾਨਵੇਂ ਤੋਂ ਬਾਅਦ ਆ, ਕਾਰਪੋਰੇਸ਼ਨ ਹੱਥ ਨਹੀਂ ਦੇ ਰਹੀ।
ਤੇ ਕੀ ਕਰੋਗੇ, ਅਗਲਾ ਸਟੈਪ ਕੀ ਹੋਏਗਾ?
ਅਗਲਾ ਸਟੈਪ ਜੀ ਸਾਡੀ ਜੇਬ ਹੋਊਗੀ ਆਪਣੀ ਪਾਕਟ ਮਨੀ 'ਚੋਂ, ਅਗਰ ਕੋਈ ਨਹੀਂ ਲਊਗਾ ਤੇ ਲਵਾਂਗੇ ਅਸੀਂ ਆਪਣਾ ਆਪ।
ਤੁਸੀਂ ਸਰਕਾਰ ਦੀ ਜ਼ਿੰਮੇਵਾਰੀ ਕਿਸ ਤਰ੍ਹਾਂ ਦੇਖਦੇ ਹੋ? ਲੋਕਾਂ ਦਾ ਕਿੰਨੀਆਂ ਸਰਕਾਰ ਬਿੱਲ ਲੈਂਦੇ ਆ, ਕਿਵੇਂ ਦੇਖਦੇ ਹੋ?
ਸਰਕਾਰ ਦੀ ਨਕਾਮੀ ਹੈ ਜੀ, ਨਕਮੀ ਸਰਕਾਰ ਦੀ ਜ਼ਿੰਮੇਵਾਰੀ ਹੈ, ਕੋਈ ਨਹੀਂ ਹੱਥ ਫੜਾ ਰਿਹਾ। ਜੇ ਦੋ ਚਾਰ ਦਿਨ ਵੇਟ ਕਰਨੀ ਹੈ, ਦੁਬਾਰਾ ਆ ਜਿਓ, ਫਿਰ ਕਰ ਲਿਓ, ਲੋਕਾਂ ਦੀ ਹਾਹ ਕਲਾ ਪਤਾ ਲੱਗ ਜੂਗੀ। ਫਿਲਹਾਲ ਦੀ ਘੜੀ ਮੈਂ ਟਰਾਈ ਕਰ ਰਿਹਾ ਪੂਰੀ ਵੀ ਆਪਾਂ ਬਿਨਾਂ ਖਰਚੇ ਤੋਂ ਜਾਂ ਕਿਸੇ ਤਰੀਕੇ ਦਾ ਹੀ ਇਹ ਨਿਕਲ ਜਾਵੇ ਤੇ ਚੰਗੀ ਗੱਲ ਆ। ਜਿਹੜੀ ਚੀਜ਼ ਥੋੜ੍ਹੀ ਬਹੁਤੀ ਪਊਗੀ ਉਹ ਪਵਾ ਸਕਦੇ ਆ, ਅਗਰ ਖਰਚਾ ਵੱਡਾ ਹੋਇਆ ਤਾਂ ਸੌਰੀ, ਪੱਲਿਓ ਤਾਂ ਮੈਂ ਵੀ ਨਹੀਂ ਕਰਾ ਸਕਦਾ ਇੰਨਾ।
ਤੇ ਨਗਰ ਕੌਂਸਲ ਦੇ ਅਧਿਕਾਰੀ ਸਾਹਿਬਾਨ ਕੀ ਕਹਿ ਰਹੇ?
ਉਹਨਾਂ ਕੋਲ ਜੀ ਮੇਰੀ ਕੋਈ ਗੱਲਬਾਤ ਨਹੀਂ ਹੋਈ, ਇਹ ਸਤਪਾਲ ਜੀ ਦੀ ਗੱਲ ਹੋਈ ਆ। ਮੇਰੀ ਜੇਈ ਸਾਹਿਬ ਨਾਲ, ਐਡੀਓ ਸਾਹਿਬ ਨਾਲ, ਐਕਸ਼ਨ ਸਾਹਿਬ ਨਾਲ ਗੱਲ ਹੋਈ ਆ, ਉਹਨਾਂ ਨੇ ਕੰਟੈਕਟ ਉਹਨਾਂ ਨਾਲ ਕੀਤਾ।
ਤੁਸੀਂ ਆਪਣਾ ਨਿੱਜੀ ਤੌਰ ਤੇ ਨਹੀਂ ਕੋਈ ਕੰਟੈਕਟ?
ਨਹੀਂ ਜੀ ਨਹੀਂ, ਨਿੱਜੀ ਤੌਰ ਤੇ ਜੀ ਮੇਰਾ ਫਰਜ਼ ਜਿਹੜਾ ਹੈਗਾ ਸੈਂਟਰ ਵਿਭਾਗ ਨੂੰ ਦਿੱਤਾ, ਮੈਂ ਜਲ ਸਪਲਾਈ ਮਹਿਕਮੇ ਨੂੰ ਦੱਸਣਾ ਮੇਰਾ ਫਰਜ਼ ਆ, ਡਿਊਟੀ ਜਿਹੜੀ ਮੈਂ ਉਹ ਦਿੱਤੀ ਆ। ਜੇਈ ਸਾਹਿਬ ਆ ਕੇ ਚੈੱਕ ਕਰ ਗਏ।
ਕੀ ਲੱਗਦਾ ਕਿ ਕਿੰਨੇ ਘੰਟਿਆਂ ਤੱਕ ਜਿਹੜਾ ਸਮੱਸਿਆ?
ਲਗਭਗ ਬਾਰਾਂ ਘੰਟੇ ਦੇ ਅੰਦਰ ਅੰਦਰ, ਦਸ ਘੰਟੇ 'ਚ ਹੀ ਅਗਰ ਮੋਟਰ ਕੱਢ ਕੇ ਵੀ ਪਾਉਣੀ ਪੈ ਗਈ ਹੋਰ ਤਾਂ ਪਾਵਾਂਗੇ।